ਠੰਡ ਬਹੁਤ ਹੋ ਗਈ ਆ, ਸਾਰੇ ਆਪੋ ਆਪਣਾ ਧਿਆਨ ਰੱਖੋ ਕਿਉਂਕਿ ਚੜ੍ਹਦਾ ਸਿਆਲ ਜਿਹੜਾ ਆ। ਅੱਜ ਜਾਣਾ ਆ ਸਾਡੇ ਮਹੱਲੇ 'ਚ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਹੋਰ ਹੋਰ ਹੋ ਗਏ ਤਿਆਰ।
ਹੋ ਗਏ ਤਿਆਰ?
ਅਸੀਂ ਆ ਗਏ ਆ ਘਰੇ ਤੇ ਇੱਧਰ ਰੂਬਲ ਲੱਗੀ ਆ ਹੁਣ ਚਾਹ ਬਣਾਉਣ। ਇੰਨੀ ਕੁ ਸਬਜ਼ੀ ਤੇ ਇੱਧਰ ਦੋ ਭਟੂਰੇ ਅਸੀਂ ਕੁੜੀ ਲਈ ਲੈ ਆਏ ਆ। ਖਾਣੇ ਹੋਗੇ ਖਾ ਲੋਗੇ, ਨਹੀਂ ਖਾਣੇ ਹੋਗੇ ਉਹਦੀ ਮਰਜ਼ੀ ਆ, ਠੀਕ ਨਹੀਂ?
ਅੱਜ ਕੁਛ ਕੀਤਾ ਨਹੀਂ ਖਾਸ ਆਪਾਂ ਹਨਾ।
ਹੁਣ ਜਾਣਾ ਆ, ਬਰਥਡੇ ਆ, ਕੇਕ ਕੱਟਣਾ।
ਉੱਥੇ ਬਣਾ ਲਿਓ।
ਲਓ ਜੀ ਕੇਕ। ਹਾਂਜੀ, ਕਿੱਦਾਂ ਜੀ? ਮੂੰਹ ਲਪੇਟਦਾ ਵਿਚਾਰੀ ਦਾ ਸਾਰਿਆਂ ਨੇ ਰਲ ਕੇ। ਬਾਕੀ ਸਾਰੇ ਉਧਰ ਬੈਠੇ। ਬਹਿ ਜਾ, ਬਹਿ ਜਾ, ਬਹਿ ਜਾ। ਹਾਂ ਹਾਂ।
ਸਾਰੇ ਬੋਲੋ ਹੈਪੀ ਬਰਥਡੇ, ਸਾਰੇ ਬੋਲੋ ਹੈਪੀ ਬਰਥਡੇ, ਹੈਪੀ ਬਰਥਡੇ, ਹੈਪੀ।
ਹੋ ਰਹੀ ਹੈ ਜੀ ਕੇਕ ਪਾਰਟੀ।
ਇੱਧਰ ਸਾਨੂੰ ਕਹਿੰਦੇ ਮੈਂ ਤੁਹਾਨੂੰ ਕੁਝ ਬਣਾ ਕੇ ਖਵਾਨੀ ਆ, ਪਰ ਸਾਨੂੰ ਦੱਸਿਆ ਨਹੀਂ ਹੈਗਾ।
ਇੱਧਰ ਬਣ ਰਹੀ ਹੈ ਜੀ ਕੜੀ। ਇਹ ਕਿਹੜੇ ਟਾਈਮ ਦੀ ਕੜੀ ਬਣਾਉਣ ਲੱਗ ਪਈ ਅੱਜ?
ਲਓ ਜੀ, ਇੱਧਰ ਕੜੀ ਸਾਡੀ ਬਣ ਗਈ ਆ। ਮੰਮੀ ਇੱਧਰ ਪੁੱਠੇ ਤਵੇ ਵਾਲੀ ਰੋਟੀ ਬਣਾਉਣ ਲੱਗੀ, ਇੱਕ ਬਣ ਗਈ ਹੈ ਰੋਟੀ। ਬੱਲੂ, ਕੀ ਹੋਇਆ ਪੁੱਤ? ਦਿਖਾ ਸ਼ਕਲ।
ਇੱਕ ਸੈਕਿੰਡ।
ਇੱਕ ਸੈਕਿੰਡ ਜੀ, ਸਾਲਾ ਕਰ ਕਿਆ ਰਹਾ ਹੈ? ਇਹ ਸਾਲਾ ਕਰ ਕਿਆ ਰਹਾ ਹੈ? ਤੇ ਆ ਦੇਖ ਲਓ ਜੀ, ਆਜੋ ਜਿਹਨੇ ਖਾਣੀ ਆ। ਸਵਾਦ ਬਣੀ ਆ?
ਬਹੁਤ ਸਵਾਦ, ਕਰਾਰੀ। ਚਲੋ ਜੀ, ਕਰੋ ਜੀ ਬਲੌਗ the and.
ਜੀ ਫਿਰ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਲਓ ਜੀ, ਦਾ ਟਾਈਮ ਬਾਰਾਂ ਵੱਜ ਗਿਆ ਤੇ ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp NANDra VLOGS ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਠੰਡ ਬਹੁਤ ਹੋ ਗਈ ਆ, ਸਾਰੇ ਆਪੋ ਆਪਣਾ ਧਿਆਨ ਰੱਖੋ ਕਿਉਂਕਿ ਚੜ੍ਹਦਾ ਸਿਆਲ ਜਿਹੜਾ ਆ ਨਾ, ਇਹ ਮਾੜਾ ਹੀ ਹੁੰਦਾ ਆ ਹਨਾ, ਬਿਮਾਰ ਕਰਦਾ ਆ ਇਹ ਕੋਲਡ, ਖਾਂਸੀ, ਰੇਸ਼ਾ। ਅਸੀਂ ਵੀ ਸਾਰਾ ਕੰਮ ਨਿਬੇੜ ਲਿਆ, ਕੱਪੜੇ ਸੁੱਕਣੇ ਪਾਏ ਆ। ਅਸੀਂ ਹੈਗਾ ਅੱਜ ਜਾਣਾ, ਅੱਜ ਅਸੀਂ ਬਲੌਗ ਥੋੜਾ ਲੇਟ ਹੀ ਸ਼ੁਰੂ ਕੀਤਾ। ਅਸੀਂ ਅੱਜ ਜਾਣਾ ਆ ਸਾਡੇ ਮਹੱਲੇ 'ਚ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਅਹ ਕੀਰਤਨ ਕਰਵਾਉਣਾ ਆ। ਉਹ ਕੁੜੀ ਜਿਹਦੇ ਕੱਪੜੇ ਆਏ ਸੀ ਮੇਰੇ ਕੋਲ ਸੀਣ ਵਾਲੀ, ਉਹਨਾਂ ਦੇ ਕੀਰਤਨ ਆ ਅੱਜ, ਤੇ ਸਾਨੂੰ ਉੱਥੇ ਜਾਣਾ ਪੈਣਾ। ਬਾਰਾਂ ਤੋਂ ਦੋ ਵਜੇ ਤੱਕ ਅਸੀਂ ਜਾਵਾਂਗੇ, ਇੱਕ ਵਜੇ ਤੋਂ ਬਾਅਦ, ਕਿਉਂਕਿ ਬਹੁਤੀ ਦੇਰ ਵੀ ਉੱਥੇ ਵੀ ਬੈਠ ਨਹੀਂ ਹੁੰਦਾ ਹੈਗਾ। ਤੇ ਇਸ ਕਰਕੇ ਹੁਣ ਅਸੀਂ ਕਰਦੇ ਆ ਤਿਆਰੀ ਜਾਣ ਦੀ, ਕੱਪੜੇ ਕੁਪੜੇ ਪ੍ਰੈਸ ਕਰਕੇ ਰੱਖੇ ਹੋਏ ਆ ਤੇ ਫਿਰ ਤਿਆਰ ਤਿਉਰ ਹੋ ਕੇ ਤੁਹਾਨੂੰ ਮਿਲਦੇ ਆ। ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਫਿਰ ਦਾਦੇ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਕੀ ਪ੍ਰੋਗਰਾਮ ਹੈਗਾ। ਇਹ ਗਏ ਹੋਏ ਆ ਦੁਕਾਨ ਤੇ, ਤੇ ਆਪਾਂ ਜਾਵਾਂਗੇ, ਰੂਬਲ, ਮੈਂ ਤੇ ਮੰਮੀ, ਸਾਡੇ ਮਹੱਲੇ 'ਚ ਹੀ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਫਿਰ ਦੁਬਾਰਾ।
ਲਓ ਜੀ, ਇੱਧਰ ਟਾਈਮ ਇੱਕ ਵੱਜ ਗਿਆ ਤੇ ਹਾਂਜੀ, ਹੋ ਗਏ ਤਿਆਰ?
ਹਾਂਜੀ, ਹੋਰ ਹੋਰ ਹੋ ਗਏ ਤਿਆਰ।
ਬਿੰਦੀ ਨੀ ਲਾਈ?
ਨਹੀਂ ਨਹੀਂ ਲਾਈ ਬੋਲਦੇ। ਚੱਪਲ ਚੱਪਲ ਪਾਵਾਂ ਦੂਜੀ ਕਿ ਲਾਈ ਰਹਿਣ ਦੋ?
ਆਹੀ ਰਹਿਣ ਤੋਂ ਦੇਖ ਲਓ, ਲਾਈ ਦੇਣੀ ਉਦੋਂ ਤਾਂ ਆਪਾਂ ਹੈਨਾ।
ਰਹਿਣ ਦੀ, ਇੱਥੇ ਲਾਈ ਜਾਣੀ ਆ। ਹੋਰ ਚਲੋ ਚਲੀਏ ਫਿਰ, ਆ ਜਾਓ।
ਤੇ ਹੋਰ ਚਲੋ।
ਪੈਸੇ ਚੱਕ ਕੇ ਪਾ ਜੇਬ 'ਚ, ਮੱਥਾ ਟੇਕਣ ਲਈ ਆ ਜਾਓ।
ਹੂੰ।
ਚਲੋ।
ਲਓ ਜੀ, ਦੇਖ ਸਕਦੇ ਆਂ ਜੀ, ਟਾਈਮ ਇੱਧਰ ਸਾਢੇ ਤਿੰਨ ਹੋ ਗਏ ਆ ਤੇ ਅਸੀਂ ਆ ਗਏ ਆ ਘਰੇ ਤੇ ਇੱਧਰ ਰੂਬਲ ਲੱਗੀ ਆ ਹੁਣ ਚਾਹ ਬਣਾਉਣ ਵਧੀਆ ਜਿਹੀ।
ਉਹ ਮੈਂ ਦੁੱਧ ਪਾਣ ਲੱਗੀ ਚਾਹ।
ਅਸੀਂ ਉੱਥੇ ਅਸੀਂ ਉੱਥੇ ਲੰਗਰ ਛਕੇ, ਉੱਥੇ ਸੀਗੇ ਛੋਲੇ ਭਟੂਰੇ, ਠੀਕ ਹੈ ਜੀ। ਤੇ ਇਹ ਇਹਨਾਂ ਦਾ ਫੋਨ ਆਇਆ ਸੀ, ਇਹ ਕਹਿੰਦੇ ਵੀ ਮੈਂ ਤਾਂ ਖਾਣੇ ਨਹੀਂ, ਮੈਂ ਤਾਂ ਬਾਹਰ ਕੁਝ ਲੈ ਕੇ ਖਾ ਲਿਆ ਆ। ਤੇ ਪਲਕ ਕਹਿੰਦੀ ਸੀ ਮੈਂ ਮੈਗੀ ਖਾਣੀ ਆ, ਪਰ ਅਸੀਂ ਪਲਕ ਲਈ ਦੇਖੋ ਜੀ, ਇਹਦੇ ਵਿੱਚ ਇੰਨੀ ਕੁ ਸਬਜ਼ੀ ਤੇ ਇੱਧਰ ਦੋ ਭਟੂਰੇ ਅਸੀਂ ਕੁੜੀ ਲਈ ਲਿਆ ਆ। ਖਾਣੇ ਹੋਗੇ ਖਾ ਲੋਗੇ, ਨਹੀਂ ਖਾਣੇ ਹੋਗੇ ਉਹਦੀ ਮਰਜ਼ੀ ਆ, ਠੀਕ ਨਹੀਂ? ਓਕੇ, ਇੱਧਰ ਮੰਮੀ ਬੈਠੀ। ਹਾਂਜੀ ਮੰਮੀ, ਕਿੱਦਾਂ ਹਨਾ? ਵਾਹਵਾ ਟਾਈਮ ਲੱਗ ਗਿਆ ਨਾ।
ਲੱਗ ਹੀ ਜਾਣਾ ਜਿੰਨਾ
ਹਾਂ, ਸਾਢੇ ਤਿੰਨ ਹੋ ਗਏ ਆ।
ਫੇਰ ਵੀ ਦੋ ਸਵਾ ਦੋ ਵਜੇ ਭੋਗ ਪਾਤਾ ਇਹਨਾਂ ਨੇ।
ਹਾਂ, ਚਲੋ ਜੀ, ਫਿਰ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਪੀ ਲਈਏ ਚਾਹ, ਦੇਖਦੇ ਆ ਕਿੱਦਾਂ ਦੀ ਬਣਾਉਂਦੀ ਆ ਚਾਹ ਤੇ ਬਾਕੀ ਕੁੜੀ ਨੂੰ ਲੈ ਕੇ ਆਉਂਦੇ ਆ।
ਸਵਾਦ ਬਣਾਈ ਆ, ਅੱਛੀ ਬਣਾਈ ਆ ਹਨੀ, ਅੱਛੀ।
ਹੈ ਠੀਕ ਆ, ਕੀ ਕਹਿਣਾ ਚਾਹੁੰਦੇ ਆ?
ਲਵ you ਜੀ।
ਓਏ, ਮੈਂ ਚੁੰਨੀ ਨਹੀਂ ਲਈ ਤੇ
ਅੱਛਾ ਅੱਛਾ, ਚਲੋ ਚਲੋ ਠੀਕ ਆ। ਚਲੋ ਗਾਇਸ, ਚੰਗਾ,
ਚੇਂਜ ਕਰ ਲਈਏ ਕੱਪੜੇ ਕੁਪੜੇ।
ਹੋਰ ਫੇਰ ਤੁਹਾਨੂੰ ਮਿਲਦੇ ਆ। ਇੱਧਰ ਟਾਈਮ ਸਾਢੇ ਪੰਜ ਹੋ ਗਏ ਆ ਤੇ ਅੱਜ ਕੁਛ ਕੀਤਾ ਨਹੀਂ ਖਾਸ ਆਪਾਂ, ਹਨਾ?
ਹੋਰ ਕੀ, ਕੁਛ ਵੀ ਨਹੀਂ, ਅੱਜ ਬਲੌਗ ਕੀ ਬਣਨਾ ਸੀ, ਉੱਧਰ ਚਲ ਗਏ, ਉੱਥੇ ਨਹੀਂ ਬਣਾਇਆ ਬਲੌਗ ਕੁਛ ਵੀ।
ਹਾਂ, ਹੂੰ
ਘਰ ਆਏ ਆ, ਘਰ ਆ ਕੇ ਚਾਹ ਚੂਹ ਪੀਤੀ ਆ, ਕੱਪੜੇ ਕੁਪੜੇ ਕੋਟ ਤੋਂ ਲੈ ਕੇ ਆਏ। ਹਾਏ, ਬਾਜ਼ਾਰ ਚਲ ਗਏ ਆ, ਫਿਰ ਕੋਈ ਸਮਾਨ ਲੈ ਕੇ ਆਉਣਾ ਸੀਗਾ ਨਾ, ਅੱਜ ਕੁਛ ਵੀ ਨਹੀਂ ਕੀਤਾ ਅਸੀਂ,
ਅੱਜ ਤਾਂ ਆਪਾਂ ਕੋਈ ਵਲੌਗ ਵੀ ਨਹੀਂ ਦੇਖਿਆ, ਹਨਾ? ਲਿਖਤਾ ਹੈਗਾ।
ਮੈਂ ਤਾਂ ਦੇਖਿਆ ਹੀ ਨਹੀਂ ਹੈਗਾ। ਹੁਣ ਜਾਣਾ ਆ, ਬਰਥਡੇ ਆ, ਕੇਕ ਕੱਟਣਾ ਸਾਢੇ ਪੰਜ ਵਜੇ
ਉੱਥੇ ਬਣਾ ਲਿਓ। ਹੂੰ ਉੱਥੇ ਬਣਾ ਲਿਓ ਵਲੌਗ।
ਹਨਾ। ਬਲੌਗ ਬਲੂ ਕੁਛ ਵੀ ਨਹੀਂ ਬਣਿਆ ਅੱਜ ਪੂਰੇ ਦਿਨ ਦੇ ਵਿੱਚ ਹਨਾ, ਕੀਤਾ ਹੀ ਕੁਛ ਨਹੀਂ ਤਾਂ ਬਣਨਾ ਕੀ ਸੀ।
ਹੂੰ ਹੂੰ, ਬਣਨਾ ਕੀ ਸੀਗਾ?
ਪਹਿਲਾਂ ਦੋ ਘੰਟੇ ਸਾਨੂੰ ਉੱਥੇ ਲੱਗ ਗਏ ਉਹਨਾਂ ਦੇ ਉੱਥੇ ਹਨਾ।
ਹਾਂ, ਚਲੋ ਲਾਈਏ ਹੁਣ ਕੱਪੜੇ ਤੇ ਹਾਂ ਫਿਰ, ਹਨਾ?
ਹੋਰ ਕੀ,
ਚਲੋ,
ਪਹਿਲਾਂ ਕੱਪੜੇ ਦੇ ਟਾਈਮ ਆ ਗਏ, ਕੱਪੜੇ ਸਾਂਭ ਲਈਏ ਹਨਾ।
ਹੋਰ ਕੀ।
ਹੋਰ
ਚਲੋ।
ਲਓ ਜੀ ਇੱਧਰ, ਹਾਂ ਲਓ ਜੀ ਕੇਕ। ਹਾਂਜੀ, ਕਿੱਦਾਂ ਜੀ? Birthday girl, happy birthday.
Happy birthday ਕਹਿ ਦੇ।
ਨਹੀਂ, thank you ਕਹੇ, thank you ਕਹੇ। ਉਹ ਤਾਂ ਗੁੱਸੇ 'ਚ ਬੜੀ ਲੱਗਦੀ ਮੈਨੂੰ।
ਕੀ ਹੋਇਆ?
ਮੂੰਹ ਲਪੇਟਦਾ ਵਿਚਾਰੀ ਦਾ ਸਾਰਿਆਂ ਨੇ ਰਲ ਕੇ। ਆਹ ਨੌਂ ਸਾਲ ਦੀ ਹੋ ਗਈ ਪੂਰੀ ਇਹ। ਲਓ ਜੀ ਇੱਧਰ ਬਾਹਰ ਰੌਣਕਾਂ ਸ਼ੌਣਕਾਂ, ਬਾਕੀ ਸਾਰੇ ਉੱਧਰ ਬੈਠੇ। ਬਹਿ ਜਾ, ਬਹਿ ਜਾ, ਬਹਿ ਜਾ। ਕਿੰਨੇ ਗਿਫਟ ਮਿਲ ਗਏ ਅਸ਼ਵਾ? ਵਾਧੂ ਦਿਖਾ। ਓਏ ਹੋਏ ਹੋਏ ਹੋਏ, ਕੀ ਬਾਤ ਹੈ, ਮੋਜਾਂ। ਹਾਂ ਹਾਂ, ਸਭ ਪਤਾ ਤੈਨੂੰ, ਠੀਕ ਆ। ਤੁਸੀਂ ਵੀ ਉੱਧਰ ਚਲੋ ਫੋਟੋ ਫੋਟੋ ਕਰਾਓ। ਐ ਸਾਰੇ ਇੱਧਰ ਬੈਠੇ ਆ ਵਿਹਲੇ।
ਚਲੋ, ਅਸਲੀ ਬੰਦੇ ਤਾਂ ਹੁਣ ਚੱਲੇ ਅੰਦਰ ਫੋਟੋ ਖਿਚਾਉਣ।
ਸਾਰੇ ਬੋਲੋ ਹੈਪੀ ਬਰਥਡੇ, ਸਾਰੇ ਬੋਲੋ happy birthday, happy birthday, happy birthday.
ਹਾਂ, ਹੈਪੀ ਬਰਥਡੇ,
ਸਾਰੇ ਬੋਲੋ ਹੈਪੀ ਬਰਥਡੇ, ਸਾਰੇ ਬੋਲੋ ਹੈਪੀ ਬਰਥਡੇ, ਬੀਬੀ ਬੋਲੇ ਹੈਪੀ ਬਰਥਡੇ, ਅਮਰ ਜੀ ਬੋਲੇ ਹੈਪੀ ਬਰਥਡੇ, ਕਮਲ ਬੋਲੇ ਹੈਪੀ ਬਰਥਡੇ, ਟਿੰਕੂ ਬੋਲੇ
happy birthday, happy birthday, Happy birthday.
ਸਾਰੇ ਬੋਲੋ।
ਜੀ ਹੁਣ ਇੱਧਰ ਹੋ ਰਹੀ ਹੈ ਜੀ ਕੇਕ ਪਾਰਟੀ। ਚਲੋ ਵੀ, ਚਲੋ ਵੀ ਸਾਰੇ ਜਣੇ ਉੱਧਰ, ਬੱਚੇ ਸਾਰੇ।
ਖਾਂਦੀ ਨਹੀਂ ਕੁਛ ਬਾਹਰ ਦਾ।
ਕੌਣ?
ਆ ਕੁੜੀ।
ਅਜੇ ਅ, ਖਾਂਦੀ ਨਹੀਂ, ਉਹਨੇ ਫਿਰ ਫੜਦਾ ਫੜ ਲਿਆ ਨਾ ਬਾਅਦ ਚੋਂ। ਚਲੋ ਜੀ, ਇਹ ਬਰਥਡੇ ਗਰਲ ਕਿੱਧਰ ਚੱਲੀ ਆ? ਆ ਬਰਥਡੇ ਗਰਲ ਕੇਕ ਸਾਫ਼ ਕਰਦੀ ਆ।
ਇੱਧਰ ਟਾਈਮ ਸ਼ਾਮ ਦੇ ਸਾਢੇ ਸੱਤ ਹੋ ਗਏ ਆ ਤੇ ਇੱਧਰ ਸਾਨੂੰ ਕਹਿੰਦੇ ਮੈਂ ਤੁਹਾਨੂੰ ਕੁਝ ਬਣਾ ਕੇ ਖਵਾਨੀ ਆ, ਪਰ ਸਾਨੂੰ ਦੱਸਿਆ ਨਹੀਂ ਹੈਗਾ।
ਆਹ ਛੋਲੇ ਫ੍ਰਿਜ 'ਚ ਰੱਖ ਦਿਓ ਜਿਹੜੇ ਪਏ ਆ ਨਾ। ਯਾਰ ਪਤਾ ਕੀ ਹੈ, ਕੋਈ ਚੀਜ਼ ਨਹੀਂ ਸਵਾਦ ਲੱਗਦੀ, ਮੈਂ ਕਿਹਾ ਇੰਨੀ ਕੁ ਕੜੀ ਬਣਾਉਂਦੇ ਆ।
ਚਲੋ ਜੀ, ਕੜੀ ਬਣ ਰਹੀ ਹੈ ਇੱਧਰ ਫੇਰ, ਹਨਾ।
ਹੋਰ ਹੋਰ ਥੋੜੀ ਜਿਹੀ ਬਣਾ ਲਈ, ਥੋੜੀ ਜਿਹੀ ਨਹੀਂ ਤਾਂ ਏਦਾਂ ਹੀ ਬਣਦੀ ਹੁੰਦੀ ਆ।
ਹੂੰ।
ਬਣਾਉਣ ਲੱਗੀ ਆ ਹਜੇ।
ਚਲੋ,
ਹੋਰ
ਤੇ ਆਹ ਫ੍ਰਿਜ 'ਚ ਰੱਖਣੀ ਆ ਸਬਜ਼ੀ, ਰੱਖ ਦਈਏ ਫ੍ਰਿਜ 'ਚ।
ਹੈਂ ਹੋਰ ਆ ਦਹੀਂ ਵੀ ਰੱਖ ਲੈਣਾ ਆ, ਥੋੜਾ ਜਿਹਾ ਆਟਾ ਗੁੰਨਣਾ ਹੈ।
ਹੂੰ।
ਧੁੱਪ ਲਾ ਦੀਆਂ ਨੇ ਮਿਰਚ।
ਮਿਰਚ ਤੱਕ ਲਈਆਂ, ਦਹੀਂ ਰੱਖਿਆ ਮੈਂ ਬਸ।
ਹਾਂ ਹੈ ਹੋਰ ਹੋਰ ਤਾਂ ਇੰਨਾ ਕਿੱਥੇ ਪਾ
ਚਲੋ, ਹੋਰ
ਇੱਕ ਮੈਨੂੰ ਆਲੂ ਕੱਟ ਦੇ, ਇੱਕ ਮੈਨੂੰ ਆਲੂ ਕੱਟ ਦੋ।
ਚਲੋ ਕਰ ਲਈਏ ਗ੍ਰੈਂਡ ਆਹ ਪਹਿਲਾਂ। ਅੱਛਾ ਜੀ, ਚਲੋ ਫਿਰ ਵਲੌਗ ਬਾਅਦ ਚ ਬਣਾਉਨੇ ਆ, ਕੰਮ ਕਰ ਲਈਏ ਪਹਿਲਾਂ।
ਲਓ ਜੀ, ਟਾਈਮ ਹੋ ਗਿਆ ਜੀ ਪੌਣੇ ਅੱਠ ਤੇ ਹੁਣ ਆਪਾਂ ਆਏ ਸੀ ਘਰੇ ਇੱਧਰ ਤੇ ਆਪਾਂ ਆ ਗਈ ਫਲੋਨੀ। ਫਲੋਨੀ ਖਾਧੀ ਨਹੀਂ?
ਨਹੀਂ।
ਲਓ ਜੀ, ਇੱਧਰ ਬਣ ਰਹੀ ਹੈ ਜੀ ਕੜੀ।
ਹੋਰ
ਇਹ ਕਿਹੜੇ ਟਾਈਮ ਦੀ ਕੜੀ ਬਣਾਉਣ ਲੱਗ ਪਈ ਅੱਜ?
ਇਹ ਵੀ ਮਨ ਕਰਦਾ ਸੀ, ਬਣਾ ਲਈ।
ਹਾਂ, ਤੇ ਚਲੋ ਜੀ, ਹੁਣ ਬਣ ਰਹੀ ਹੈ ਜੀ ਇੱਧਰ ਕੜੀ ਤੇ ਹੋਰ
ਆਟਾ ਵੀ ਗੁੰਨ ਲਿਆ ਸੀ ਮੈਂ।
ਆਟਾ ਊਟਾ ਗੁੰਨ ਲਿਆ ਸਾਰਾ ਤੇ ਚਲੋ ਰੋਟੀ ਪਾਣੀ ਦਾ ਕਰਦੇ ਆ ਜੀ। ਤੇ ਅੱਜ ਦਾ ਬਲੌਗ ਬਣਿਆ ਨਹੀਂ, ਛੋਟਾ ਜਿਹਾ ਬਣਿਆ।
ਹੋਰ
ਅੱਜ ਅਸੀਂ ਗਏ ਬਰਥਡੇ ਪਾਰਟੀ ਦੇ ਵੀ ਇੱਕ ਅਸੀਂ ਚਲੋ ਉਹ ਵੀ ਕਲਿੱਪ ਮਾੜੀ ਜੀ ਵਿੱਚ ਲਾਤੀ ਤੇ ਹੁਣ ਤੇ ਪਲਕ ਤਾਂ ਗਈ ਨਹੀਂ ਸੀ, ਪਲਕ ਟਿਊਸ਼ਨ ਤੇ ਸੀਗੀ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਬਾਕੀ ਮਿਲਦੇ ਆ ਜੀ, ਨਾਸ਼ਤਾ ਕਰਨ ਲੱਗੇ। ਲਓ ਜੀ, ਇੱਧਰ ਪੈ ਗਈ ਹੈ ਜੀ ਕਸੂਰੀ ਮੇਥੀ।
ਮੇਥੀ ਕਾ ਗਿਆ ਕਸੂਰ ਦਾ?
ਮੇਥੀ ਦਾ ਪਤਾ ਨਹੀਂ ਕਿਆ ਕਸੂਰ ਦਾ, ਲੇਕਿਨ ਕਸੂਰੀ ਮੇਥੀ ਇਹਨੂੰ ਕਹਿੰਦੇ, ਕਸੂਰੀ ਮੇਥੀ ਆ, ਕਸਤੂਰੀ ਕਹਿੰਦੇ ਨਾ, ਕਸੂਰੀ, ਲੋਕੀ ਕਸਤੂਰੀ ਕਹਿ ਦਿੰਦੇ ਆ।
ਕਸੂਰੀ। ਆ ਦੇਖੋ ਕਸੂਰੀ, ਲੋਕ ਕਸਤੂਰੀ ਕਹਿੰਦੇ ਆ, ਪਤਾ ਨਹੀਂ ਕਿਉਂ ਕਹਿੰਦੇ ਆ, ਅਸੀਂ ਤਾਂ ਇਹਨੂੰ ਕਸੂਰੀ ਕਹਿੰਦੇ।
ਹਾਂ, ਲੋਕ ਕਹਿ ਦਿੰਦੇ ਕਸਤੂਰੀ। ਹਾਂ, ਤੇ ਚਲੋ ਇੱਧਰ ਕੌਣ ਆ? ਲਓ ਜੀ, ਮਾਤਾ ਆਈ ਆ ਜੀ।
ਖੱਟੀ ਦਿਖਾਵਾਂ ਮੈਂ ਕਿੱਦਾਂ ਦੀ ਆ ਉਹ ਕੜੀ?
ਤੇ ਹੈ
ਮੈਂ ਕਿਹਾ ਮੰਮੀ ਖੱਟ ਖੱਟੀ ਦੇਖ ਰੂਪ, ਤੂੰ ਦੇਖ ਖੱਟੀ ਆ।
ਅੱਛਾ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ ਕਿੱਦਾਂ ਦੀ ਕੜੀ ਬਣੀ ਹੈ ਜੀ। ਤੇ ਚਲੋ ਹਾਂ,
ਹਲੇ ਤਾਂ ਰਿੱਝੂਗੀ ਚੰਗੀ ਤਰ੍ਹਾਂ, ਹਲੇ ਚ ਪਕੌੜੇ ਸਿੱਟਾਂਗੇ ਜਿਹੜੇ ਪਏ ਆ ਬਰੀਕ ਬਰੀਕ।
ਪਏ ਪਕੌੜੇ, ਬਿਲਕੁਲ ਬਿਲਕੁਲ। ਉਹ ਮਿਰਚਾਂ ਵਾਲੇ ਵੀ ਪਏ ਹੋਣੇ ਆ।
ਉਹ ਮਿਰਚਾਂ ਵਾਲੇ ਹੈ ਨਹੀਂ। ਰੂਬਲ, ਖੱਟੀ ਖੁੱਟੀ ਦੱਸ ਕਿੱਦਾਂ ਦੀ ਆ, ਹਨਾ?
ਆਹਾਂ, ਮਿਰਚਾਂ ਵਾਲੇ ਮੋਗੇ ਸੀਗੇ। ਤੇ ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਹੀ, ਮਿਲਦੇ ਆ ਜੀ, ਨਾਸ਼ਤਾ ਕਰਨ ਲੱਗੇ ਰਾਤ ਦਾ ਹੁਣ ਡਿਨਰ ਤੇ।
ਲਓ ਜੀ, ਇੱਧਰ ਕੜੀ ਸਾਡੀ ਬਣ ਗਈ ਆ। ਤੇ ਲਓ ਜੀ, ਮੰਮੀ ਇੱਧਰ ਪੁੱਠੇ ਤਵੇ ਵਾਲੀ ਰੋਟੀ ਬਣਾਉਣ ਲੱਗੀ, ਇੱਕ ਬਣ ਗਈ ਹੈ ਰੋਟੀ। ਤੇ ਦੇਖ ਸਕਦੇ ਆ ਜੀ ਸਾਡੀ ਕੜੀ, ਕੜੀ ਖਾਣ ਨੂੰ ਦਿਲ ਕਰਦਾ ਸੀਗਾ। ਲਓ ਜੀ, ਚੈੱਕ ਕਰੋ ਕੜੀ ਦਾ ਕਲਰ, ਦੇਖ ਸਕਦੇ ਆ ਜੀ। ਹੁਣ ਪਾਉਣੀ ਆ ਥਾਲੀ ਉਹਦੇ ਵਿੱਚ, ਕੌਲੀਆਂ 'ਚ। ਤੇ ਇੱਧਰ ਮੰਮੀ ਬਣਾਉਂਦੇ ਪਏ ਆ ਰੋਟੀ। ਹਾਂਜੀ, ਚਲੋ ਆਜੋ ਰੋਟੀ ਖਾਈਏ ਫਿਰ। ਬੱਲੂ, ਕੀ ਹੋਇਆ ਪੁੱਤ? ਸੋਨੂ, ਇਹ ਨਹਾ ਨੂੰ ਕੇ ਵੜ ਗਈ ਕੰਬਲ ਦੇ ਵਿੱਚ ਮੈਡਮ ਜੀ। ਇਹ ਦਿਖਾ ਸ਼ਕਲ।
ਹਾਂਜੀ, ਇੱਕ ਸੈਕਿੰਡ, ਇੱਕ ਸੈਕਿੰਡ।
एक सेकंड, ये साला कर क्या रहा है? ये साला कर क्या रहा है? चलो आज रोटी खाइए फिर। हैं, ਇਹ ਵੀ ਉੱਧਰ ਬੈਠੇ ਆ। ਲਿਆਵਾਂ ਰੋਟੀ ਫਿਰ?
ਹੋਰ ਹੋਰ ਲਿਆਓ ਲਿਆਓ, ਖਾਈਏ ਤੇ ਕਰੀਏ ਬਲੌਗ the and ਫਿਰ।
ਹੈਂ, ਆ ਪਰਦਾ ਸਹੀ ਕਰੋ ਪਿੱਛੋਂ। ਤੇ ਲਓ ਜੀ, ਟਾਈਮ ਇੱਧਰ ਹਲੇ ਸਵਾ ਅੱਠ ਹੋਇਆ।
ਪੜਦਾ
ਭੁੱਖ ਬਹੁਤ ਲੱਗੀ, ਉਦੋਂ ਦੀ ਉੱਥੇ ਦੀ ਰੋਟੀ ਖਾਧੀ ਹੋਈ ਆ ਦੋ ਵਜੇ ਦੀ, ਤੇ ਭੁੱਖ ਬਹੁਤ ਲੱਗੀ, ਕੁਝ ਨਹੀਂ ਖਾ।
ਹਾਂ, ਖਾ ਪੀ ਕੇ ਤੇ ਕਰੀਏ ਬਲੌਗ the and ਫਿਰ ਆਪਾਂ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫਿਰ। ਹਾਂਜੀ, ਲਓ ਜੀ, ਦੇਖ ਸਕਦੇ ਆ ਜੀ ਇੱਧਰ ਸਾਡੀ ਰੋਟੀ ਛਿੱਕ ਆ ਗਈ। ਇੱਧਰ ਇਹ ਖਾਂਦੇ ਵੇ।
ਬਹੁਤ ਸਵਾਦ ਬਣੀ ਆ ਵੀ।
ਅੱਛਾ, ਤੇ ਆਹ ਦੇਖ ਲਓ ਜੀ, ਆ ਜਾਓ ਜਿਹਨੇ ਖਾਣੀ ਆ।
ਹੂੰ
ਸਵਾਦ ਬਣੀ ਆ?
ਬਹੁਤ ਸਵਾਦ, ਮਜ਼ਾ ਆ ਗਿਆ ਖਾ ਕੇ, ਕਰਾਰੀ।
ਹੂੰ ਇਹਨਾਂ ਨੇ ਠੰਡੀ ਕਰਕੇ ਖਾਧੀ ਕੜੀ।
ਹਾਂ,
ਤੇ ਇੱਧਰ
ਮੈਨੂੰ ਰੋਟੀ ਗਰਮ ਗਰਮ ਸਵਾਦ ਲੱਗਦੀ, ਮੈਨੂੰ ਠੰਡੀ ਕਰਕੇ ਸਵਾਦ ਲੱਗਦੀ ਆ।
ਮੈਨੂੰ ਗਰਮ ਸਵਾਦ ਲੱਗਦੀ ਆ। ਹਮ, ਖਾ ਲਈਏ ਰੋਟੀ, ਚਲੋ।
ਹੂੰ ਚਲੋ ਹੋਰ ਹੋਰ ਇਧਰ ਟਾਈਮ ਹੋ ਗਿਆ ਜੀ ਅੱਠ ਵੱਜ ਕੇ ਚੁਰੰਜਾ ਮਿੰਟ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਚਲੋ ਜੀ, ਕਰੋ ਜੀ ਬਲੌਗ the and.
ਅੱਜ ਬਣਿਆ ਛੋਟਾ ਜਿਹਾ ਵਲੌਗ।
ਤਾਂ ਫਿਰ ਵੀ ਠੀਕ ਆ,
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਫਿਰ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.